ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਸ਼ਹੀਦਾਂ ਦੀ ਧਰਤੀ ਸ਼੍ਰੀ chamkaur sahib ਤੇ ਅੱਜ ਅਸੀਂ ਜਾਣਾਂਗੇ chamkaur sahib ਦੇ ਇਤਿਹਾਸ ਬਾਰੇ ਤੇ ਇਹਦੀ ਮਹਾਨਤਾ ਦੇ ਬਾਰੇ। ਤੇ ਉਹਦੇ ਲਈ ਸਾਡੇ ਨਾਲ ਜੁੜਨ ਜਾ ਰਹੇ ਆ ਇੱਧਰ ਦੇ ਇੱਕ ਨਿਵਾਸੀ ਸ਼੍ਰੀ ਸੰਜੇ ਖੁਰਾਨਾ ਜੀ ਤੇ ਗੁਰਦੁਆਰੇ ਦੇ ਮੇਨ ਪਾਠੀ। ਚਲਿਏ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਜਾਣਦੇ ਹਾਂ ਸ਼੍ਰੀ chamkaur sahib ਦੇ ਇਤਿਹਾਸ ਦੇ ਬਾਰੇ।
ਤੂੰ ਮੇਰਾ ਭਰਾਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ।
ਸਤਿ ਸ੍ਰੀ ਅਕਾਲ ਸੰਜੇ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਸ਼ੋਅ 'ਚ ਆਉਣ ਲਈ।
ਬਹੁਤ ਬਹੁਤ ਧੰਨਵਾਦ ਮੈਨੂੰ ਇਨਵਾਈਟ ਕਰਨ ਲਈ ਸ਼ੋਅ 'ਚ। ਮੈਂ ਇਸ ਸ਼ਹਿਰ chamkaur sahib ਜੀ ਦਾ ਨਿਵਾਸੀ ਹਾਂ ਤੇ ਇਸ ਇਤਿਹਾਸਿਕ ਸ਼ਹਿਰ ਬਾਰੇ ਤੁਹਾਨੂੰ ਚਾਨਣ ਪਾਉਣ ਲਈ ਮੈਂ ਤੁਹਾਨੂੰ ਮਿਲਾਨਾ ਭਾਈ Gurbar Singh Ji ਨਾਲ।
ਅੱਛਾ, ਤੇ ਉਹ ਇੱਧਰ ਦੇ ਪਾਠੀ ਹੈਗੇ?
ਤੇ ਜੋ ਵੀ ਇਤਿਹਾਸ ਬਾਰੇ ਇੱਥੇ ਦੇ ਪਾਠੀ ਸਿੰਘ ਸਾਹਿਬਾਨ ਹੈਗੇ, ਅਹ ਜੋ ਵੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਰੇ ਤੁਹਾਨੂੰ ਉਹ ਜਾਣਕਾਰੀ ਦੇਣਗੇ।
ਹਾਂਜੀ, ਚਲੋ ਮਿਲਦੇ ਹਾਂ ਉਹਨਾਂ ਨੂੰ।
ਚਲੋ।
ਤੂੰ ਮੇਰਾ ਰਾਖਾ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ,
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਗੜੀ ਸਾਹਿਬ, ਸ਼੍ਰੀ chamkaur sahib, ਤੇ ਸਾਡੇ ਨਾਲ ਨੇ ਸ਼੍ਰੀ ਅਹ, Gurbar Singh Ji, ਮੁੱਖ ਕਥਾਵਾਚਕ ਸ਼੍ਰੀ chamkaur sahib, ਗੁਰਦੁਆਰਾ ਕਤਲਗੜ੍ਹ ਸਾਹਿਬ। ਇਹ ਇਤਿਹਾਸ ਬਾਰੇ ਜਾਣਕਾਰੀ ਦੇਣਗੇ।
ਸਤਿ ਸ਼੍ਰੀ ਅਕਾਲ ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਤੇ ਗਿਆਨੀ ਜੀ, ਸਾਨੂੰ ਦੱਸੋ ਸ਼ੁਰੂਆਤ ਦੇ ਬਾਰੇ ਬਈ ਕਿਸ ਤਰੀਕੇ ਨਾਲ ਇਹ ਗੁਰਦੁਆਰੇ ਦੀ ਸਥਾਪਨਾ ਹੋਈ। ਸਤਾਰਾਂ ਚ ਦੋ ਚ ਵੀ ਇੱਥੇ ਇੱਕ ਲੜਾਈ ਹੋਈ, ਸਤਾਰਾਂ ਸੌ ਚਾਰ ਚ ਵੀ ਇੱਥੇ ਇੱਕ ਲੜਾਈ ਹੋਈ, ਤੇ ਉਹਦੇ ਥੋੜਾ ਡਿਟੇਲਸ ਦੇ ਬਾਰੇ ਦੱਸੋ।
ਅਹ ਸਭ ਤੋਂ ਪਹਿਲਾਂ ਤੇ ਅੱਜ ਜਿਸ ਧਰਤੀ ਤੇ ਆਪਾਂ ਖੜੇ ਹਾਂ, ਇਸ ਧਰਤੀ ਦੇ ਵਾਸਤੇ ਦੁਨੀਆ ਦੇ ਮਹਾਨ ਕਵੀ ਅੱਲਾ ਯਾਰ ਖਾਂ ਜੋਗੀ ਜੀ ਨੇ ਆਪਣੀ ਕਲਮ ਤੋਂ ਇਹ ਗੱਲ ਲਿਖੀ ਕਿ बस एक ही हिंद में तीर्थ है यात्रा के लिए, कटाए बाप ने बच्चे जहां खुदा के लिए।
ਹਾਂਜੀ। ਹੂੰ
चमक है मेहर की चमकौर तेरे दरों में, यहीं से सितारे बन के गए आसमां के लिए।
ਦੁਨੀਆ ਦੇ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ ਮਹਾਨ ਕਵੀ ਹੋਏ ਔਰ ਉਹ ਆਪਣੀ ਕਲਮ ਤੋਂ ਇਹ ਗੱਲ ਲਿਖਦੇ ਕਿ ਇਹ ਉਹ ਅਸਥਾਨ ਆ, ਬਾਕੀ ਹਿੰਦੁਸਤਾਨ ਵਿੱਚ ਹੋਰ ਵੀ ਬਹੁਤ ਸਾਰੇ ਤੀਰਥ ਸਥਾਨ ਨੇ, ਸਾਰੇ ਆਪੋ ਆਪਣੀ ਥਾਂ ਤੇ ਮੁਬਾਰਕ ਨੇ, ਬੜੇ ਸਤਿਕਾਰਯੋਗ ਨੇ, ਪਰ ਇਹ ਉਹ ਦੁਨੀਆ ਦਾ ਮਹਾਨ ਤੀਰਥ ਹੈ ਕਿਉਂਕਿ ਬਾਕੀ ਤੀਰਥਾਂ ਦੇ ਉੱਤੇ ਜਿਹੜੇ ਆਮ ਲੋਕ ਸੀ ਉਹ ਧੀਆਂ ਪੁੱਤਰ ਮੰਗਣ ਵਾਸਤੇ ਜਾਂਦੇ, ਲੇਕਿਨ ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਧੀ ਪੁੱਤਰ ਮੰਗਣ ਵਾਸਤੇ ਨਹੀਂ, ਸਗੋਂ ਆਪਣੇ ਪੁੱਤਰਾਂ ਨੂੰ ਕੁਰਬਾਨ ਕਰਨ ਵਾਸਤੇ ਆਏ।
ਹਾਂਜੀ। ਜੀ।
ਇਹ ਉਹ ਅਸਥਾਨ ਹੈ ਜਿੱਥੇ ਦੁਨੀਆ ਦੇ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ। ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ anandpur sahib ਦੀ ਧਰਤੀ ਨੂੰ ਛੱਡਦੇ, ਸਰਸਾ ਨਦੀ ਤੇ ਆ ਕੇ ਉਹਨਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਔਰ ਦੋ ਵੱਡੇ ਸਾਹਿਬਜ਼ਾਦੇ ਔਰ ਪੰਜ ਪਿਆਰੇ ਸਾਹਿਬਾਨ ਤੇ ਉਹਨਾਂ ਦੇ ਨਾਲ ਤਕਰੀਬਨ ਚਾਲੀ ਬਤਾਲੀ ਸਿੱਖ ਜਿਹੜੇ ਉਹ ਸਰਸਾ ਨਦੀ ਨੂੰ ਪਾਰ ਕਰਕੇ ਇਸ ਪਾਸੇ ਗੁਰਦੁਆਰਾ chamkaur sahib, ਜਿੱਥੇ ਅੱਜ ਸੁਸ਼ੋਭਿਤ ਹੈ, ਇਸ ਪਾਸੇ ਨੂੰ ਆਏ। ਇੱਥੇ ਬਿਲਕੁਲ ਛੋਟੀ ਜਿਹੀ ਗੜ੍ਹੀ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆ ਕੇ ਜਦੋਂ,
ਗਿਆਨੀ ਜੀ, ਸੌਰੀ, ਬਟ ਮੈਂ ਜਾਨਣਾ ਚਾਹੁੰਦਾ, ਜਦ ਉਹ ਸਿਰਸਾ ਨਦੀ ਦੇ ਕੋਲ ਆਏ, ਉਹ ਤਿੰਨ ਹਿੱਸਿਆਂ 'ਚ ਕਿਉਂ, ਉਹਨਾਂ ਦਾ ਡਿਵੀਜ਼ਨ ਕਿਉਂ ਹੋ ਗਿਆ ਸੀ?
ਕਿਉਂਕਿ ਉਸ ਵਕਤ ਜਿਹੜੀ ਸਰਸਾ ਨਦੀ ਸੀ ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜ੍ਹ ਕੇ ਆਇਆ। ਉਹ ਇੱਕ ਬਰਸਾਤੀ ਨਾਲਾ ਸੀ, ਆਮ ਤੌਰ ਤੇ ਉਹਦੇ ਵਿੱਚ ਬਹੁਤਾ ਪਾਣੀ ਨਹੀਂ ਰਹਿੰਦਾ, ਲੇਕਿਨ ਜਦੋਂ ਪਾਣੀ ਬਾਰਿਸ਼ ਦਾ ਬਰਸਾਤਾਂ ਪੈਂਦੀਆਂ ਤੇ ਉਦੋਂ ਉਹ ਨਦੀ ਜਿਹੜੀ ਆਪਣੇ ਆਪ ਤੋਂ ਬਾਹਰ ਹੋ ਕੇ ਚੱਲਦੀ, ਆਊਟ ਆਫ ਕੰਟਰੋਲ ਹੋ ਕੇ ਚੱਲਦੀ। ਉਦੋਂ ਇੱਕ ਤੇ ਰਾਤ ਦਾ ਹਨੇਰਾ, ਕਿਉਂਕਿ ਤਕਰੀਬਨ ਅੱਧੀ ਰਾਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਤੇ ਛੇ ਪੋਹ ਦੀ ਦਰਮਿਆਨੀ ਰਾਤ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ anandpur sahib ਛੱਡਿਆ, ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਅੰਮ੍ਰਿਤ ਵੇਲੇ ਦਾ ਸਮਾਂ ਸੀ। ਅੰਮ੍ਰਿਤ ਵੇਲੇ ਤੋਂ ਭਾਵ ਬਿਲਕੁਲ ਹਨੇਰਾ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ anandpur sahib ਛੱਡਦੇ ਤੇ ਜਦੋਂ ਸਰਸਾ ਨਦੀ ਦੇ ਕੰਢੇ ਤੇ ਆਏ, ਬਿਲਕੁਲ ਹਨੇਰਾ ਹੋਣ ਕਰਕੇ ਇੱਕ ਗੁਰੂ ਕੇ ਸਿੱਖਾਂ ਨੂੰ ਅੱਗੋਂ ਰਸਤਾ ਵੀ ਦਿਖਾਈ ਨਹੀਂ ਦੇ ਰਿਹਾ। ਅੱਜ ਵਰਗੇ ਰਸਤੇ ਨਹੀਂ, ਬਿਲਕੁਲ ਸਾਫ਼ ਰਸਤੇ ਨਹੀਂ, ਉਦੋਂ ਜੰਗਲ ਬੇਲੇ ਬੀਆਬਾਨ ਰਸਤੇ ਸੀ।
ਹਾਂਜੀ।
ਔਰ ਦੂਸਰੀ ਗੱਲ, ਉਹ ਬੜੀ ਅਮਨ ਸ਼ਾਂਤੀ ਦੇ ਨਾਲ ਨਹੀਂ ਤੁਰੇ ਜਾ ਰਹੇ। ਪਿੱਛੋਂ ਜਿਹੜੀਆਂ ਫੌਜਾਂ ਜਿਹੜੀਆਂ ਇਹ ਗੱਲ ਕਹਿੰਦੀਆਂ ਸੀ ਵੀ ਅਸੀਂ ਧਾਰਮਿਕ ਚੀਜ਼ਾਂ ਦੇ ਚਿੰਨ੍ਹਾਂ ਦੀ ਕਸਮ ਖਾ ਕੇ ਕਹਿੰਦੇ ਕਿ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ anandpur sahib ਛੱਡਣ ਦੀ ਦੇਰ ਸੀ ਤੇ ਉਹਨਾਂ ਨੇ ਸਾਰੀਆਂ ਕਸਮਾਂ ਵਾਅਦੇ ਭੁਲਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਪਿੱਛੋਂ ਹੱਲਾ ਬੋਲ ਦਿੱਤਾ।
ਇਹ ਤੁਸੀਂ ਮੁਗਲਾਂ ਦੀ ਗੱਲ ਕਰ ਰਹੇ ਹੋ?
ਇਸ ਮੁਗਲਾਂ ਦੀ ਗੱਲ, ਮੁਗਲਾਂ ਕੇਵਲ ਮੁਗਲ ਪਠਾਨ ਫੌਜਾਂ ਹੀ ਨਹੀਂ, ਬਾਈ ਧਾਰ ਦੇ ਪਹਾੜੀ ਰਾਜੇ ਤੇ ਉਹਦੇ ਵਿੱਚ ਜਿਹੜੇ ਰੋਪੜ ਦੇ ਰੰਗੜ ਪਠਾਨ, ਹੋਰ ਜਲੰਧਰ ਦੀਆਂ ਫੌਜਾਂ, ਬਹੁਤ ਸਾਰੇ ਲੋਕ ਸੀ ਜਿਹਨੇ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹੱਲਾ ਬੋਲਦੇ।
ਅੱਛਾ।
ਮੁਗਲ ਤੇ ਅਸੀਂ ਕਹਿ ਸਕਦੇ ਹਾਂ ਦੂਸਰੇ ਨੰਬਰ ਤੇ, ਪਹਿਲਾਂ ਬਾਈ ਧਾਰ ਦੇ ਪਹਾੜੀ ਰਾਜੇ ਸੀ।
ਜਿਹੜੇ ਆ ਕੇ ਘੇਰਾ ਕੱਤ ਕੇ anandpur sahib ਨੂੰ ਬੈਠੇ। ਔਰ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ anandpur sahib ਛੱਡਦੇ, ਇੱਕ ਤੇ ਬਿਲਕੁਲ ਹਨੇਰਾ, ਰਸਤਾ ਅੱਗੇ ਸਾਫ਼ ਨਹੀਂ, ਫਿਰ ਪਿੱਛੋਂ ਜਿਹੜੀਆਂ ਫੌਜਾਂ ਚੜ੍ਹ ਕੇ ਆ ਰਹੀਆਂ ਨਾ, ਉਹਦੇ ਕਰਕੇ ਵੀ ਜਦੋਂ ਗੁਰੂ ਕੇ ਸਿੱਖ ਉਹ ਸਰਸਾ ਨਦੀ ਨੂੰ ਪਾਰ ਕਰਨ ਲੱਗੇ, ਜਿੰਨੇ ਕੁ ਸਿੱਖ ਜਿਹੜੇ ਉਹ ਸਰਸਾ ਨਦੀ ਨੂੰ ਪਾਰ ਕਰ ਸਕੇ, ਉਹਨਾਂ ਦੀ ਗਿਣਤੀ ਤਕਰੀਬਨ ਇੰਨੀ ਕੁ ਆਉਂਦੀ ਚਾਲੀ ਪੰਤਾਲੀ ਸਿੱਖ।
ਚਾਲੀ।
ਔਰ ਇਹਦੇ ਕੋਈ ਚਾਲੀ ਪੰਤਾਲੀ ਸਿੱਖ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਔਰ ਦੋ ਵੱਡੇ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਔਰ ਨਾਲ ਪੰਜ ਪਿਆਰੇ ਸਾਹਿਬਾਨ ਜਿਹੜੇ ਸਰਸਾ ਨਦੀ ਨੂੰ ਪਾਰ ਕਰਕੇ ਇਸ ਪਾਸੇ ਨੂੰ ਆਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਔਰ ਨਾਲ ਤਕਰੀਬਨ ਬਿਆਸੀ ਸਾਲਾਂ ਦੀ ਉਮਰ ਵਾਲੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਜਿਹੜੇ ਇਸ ਵਕਤ ਸਰਸਾ ਨਦੀ ਨੂੰ ਪਾਰ ਨਹੀਂ ਕਰ ਸਕੇ ਸੀ, ਕਿਉਂਕਿ ਜੇ ਸਾਇੰਟੀਫਿਕ ਰੀਜਨ ਵੇਖੀਏ ਤੇ ਇੱਕ ਛੋਟੀ ਉਮਰ ਜਾਂ ਇੱਕ ਬਹੁਤ ਵੱਡੀ ਉਮਰ, ਇਸ ਕਰਕੇ ਉਹ ਦੋਵੇਂ ਉਮਰ ਵਾਲੇ ਹੀ ਸਰਸਾ ਨਦੀ ਨੂੰ ਪਾਰ ਨਹੀਂ ਕਰ ਸਕੇ ਤੇ ਉਹ ਸਰਸਾ ਨਦੀ ਤੋਂ ਇੱਕ ਪਾਸੇ ਰਹਿ ਗਏ।
ਵੱਡੀ ਉਮਰ, ਹਾਂਜੀ।
ਉਹ ਇੱਕ ਪਾਸੇ ਪਰਿਵਾਰ ਗੁਰੂ ਸਾਹਿਬ ਜੀ ਦਾ ਸਹੇੜੀ ਪਿੰਡ ਵੱਲ ਨੂੰ ਚਲਾ ਗਿਆ। ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਿਲ ਸੀ ਉਹ ਇੱਕ ਪਾਸੇ ਰਹਿ ਗਏ। ਇਸ ਕਰਕੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਾਲੀ ਪੰਤਾਲੀ ਸਿੱਖਾਂ ਦੇ ਨਾਲ, ਦੋ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਸਾਹਿਬਾਨਾਂ ਦੇ ਨਾਲ ਇਸ ਅਸਥਾਨ ਤੇ ਆਏ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਸੱਤ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਸ਼ਾਮ ਨੂੰ ਇਸ ਸਥਾਨ ਤੇ ਪਹੁੰਚਦੇ, ਯਾਨੀ ਕਿ ਬਾਈ ਦਸੰਬਰ ਸੰਨ ਸਤਾਰਾਂ ਸੌ ਚਾਰ ਨੂੰ।
ਅੱਛਾ।
ਇਹ ਦੁਨੀਆ ਦਾ ਉਹ ਦਿਨ ਸੀ ਜਿੱਦਣ ਬਾਈ ਦਸੰਬਰ ਦਾ ਦਿਨ, ਜਿਸ ਦਿਨ ਜੰਗ ਹੋਈ ਇੱਥੇ, ਦੁਨੀਆ ਦਾ ਸਭ ਤੋਂ ਛੋਟਾ ਦਿਨ ਸੀ ਉਹ, ਲੇਕਿਨ ਸਭ ਤੋਂ ਛੋਟੇ ਦਿਨ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ।
ਸਭ ਤੋਂ ਵੱਡੀ ਜੰਗ।
ਇਹ ਦੁਨੀਆ ਦੇ ਜਿੰਨੇ ਜੰਗ ਹੁੰਦੇ ਨਾ, ਉਹਦਾ ਕੋਈ ਨਾ ਕੋਈ ਮਤਲਬ ਅਸੀਂ ਕਹਿ ਸਕਦੇ ਹਾਂ ਵੀ ਇੱਕ ਤਰੀਕਾ ਹੁੰਦਾ ਜੰਗ ਲੜਨ ਦਾ, ਵੀ ਇੰਨੇ ਸਿਪਾਹੀ ਹੁੰਦੇ ਜਾਂ ਇੰਨੀ ਫੌਜ। ਇੱਥੇ ਕੋਈ ਮਤਲਬ ਕਿ ਜੰਗ ਦੇ ਸਾਰੇ ਕਾਨੂੰਨ, ਕਾਇਦੇ, ਨਿਯਮ, ਸਿਧਾਂਤ ਸਭ ਕੁਝ ਤੋੜ ਕੇ ਇੱਕ ਪਾਸੇ ਮਹਿਜ ਚਾਲੀ ਸਿੱਖ ਭੁੱਖੇ ਭਾਣੇ ਬੈਠੇ, ਜਿਨ੍ਹਾਂ ਕਈ ਦਿਨਾਂ ਦਾ ਰੱਜ ਕੇ ਪ੍ਰਸ਼ਾਦਾ ਨਹੀਂ ਛਕਿਆ, ਉਹਨਾਂ ਕੋਲ ਚੰਗੇ ਹਥਿਆਰ ਸ਼ਸਤਰ ਨਹੀਂ ਲੜਨ ਵਾਸਤੇ, ਔਰ ਦੂਜੇ ਪਾਸੇ ਦਸ ਲੱਖ ਦੀਆਂ ਫੌਜਾਂ ਜਿਹੜੀਆਂ ਚੜ੍ਹ ਕੇ ਆ ਰਹੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰਾ ਪਾਉਣ ਵਾਸਤੇ। ਇਸ ਥਾਂ ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਆ ਕੇ ਸੁਭਾਏਮਾਨ ਹੋਏ, ਇਸ ਅਸਥਾਨ ਤੇ ਜਦੋਂ ਸਤਿਗੁਰੂ ਜੀ ਆ ਕੇ ਬੈਠੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਤੇ ਸਤਿਗੁਰੂ ਜੀ ਨੇ ਸ਼ਾਮ ਨੂੰ ਹੀ, ਯਾਨੀ ਕਿ ਸੱਤ ਪੋਹ ਦੀ ਸ਼ਾਮ ਨੂੰ ਹੀ ਆਪਣੇ ਸਿੱਖਾਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਉਹਨਾਂ ਨੂੰ ਲਗਾ ਦਿੱਤਾ, ਮੋਰਚਾਬੰਦੀ ਉਹਨਾਂ ਸਿੱਖਾਂ ਦੀ ਬਣਾ ਦਿੱਤੀ। ਰਾਤ ਬਤੀਤ ਹੋਈ ਉਸੇ ਸ਼ਾਮ ਨੂੰ ਸੱਤ ਪੋਹ ਦੀ ਨੂੰ।
ਉਸੇ ਸ਼ਾਮ ਨੂੰ।
ਜਦੋਂ ਸਵੇਰੇ ਫਿਰ ਅੱਠ ਪੋਹ ਦਾ ਦਿਨ ਚੜ੍ਹਿਆ, ਜਿਸ ਦਿਨ ਜੰਗ ਹੋਣੀ ਸੀ, ਸਿੱਖਾਂ ਨੇ ਆ ਕੇ ਦੱਸਿਆ ਕਿ ਮਹਾਰਾਜ ਜੀ ਚਾਰੇ ਪਾਸੇ ਮੁਗਲ ਫੌਜਾਂ, ਬਾਈ ਧਾਰ ਦੇ ਪਹਾੜੀ ਰਾਜੇ, ਰੋਪੜ ਦੇ ਰੰਗੜ ਪਠਾਣ, ਸਾਰੇ ਗੁੱਜਰ ਇਹੀ ਦਿਸ ਰਹੇ, ਆਪਣੇ ਸਿੱਖ ਜਿਹੜੇ ਕੇਵਲ ਤੇ ਕੇਵਲ ਇਸ ਗੜ੍ਹੀ ਸਾਹਿਬ ਦੇ ਅੰਦਰ ਹੀ ਮੌਜੂਦ ਆ ਜਿੰਨੇ ਸਿੱਖ ਆ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਉਦੋਂ ਫੈਸਲਾ ਕੀਤਾ ਕਿ ਸਾਰੇ ਸਿੱਖ ਜਦੋਂ ਬੇਨਤੀ ਕਰਨ ਲੱਗੇ ਨਾ, ਕਿ ਜਿਹੜੀਆਂ ਜਿਉਂਦੀਆਂ ਕੌਮਾਂ ਦੇ ਵਾਰਸ ਹੁੰਦੇ ਆ ਨਾ, ਉਹ ਜਿਉਂਦਿਆਂ ਜੀ ਦੁਸ਼ਮਣ ਨੂੰ ਆਪਣੇ ਘਰ ਦੇ ਵਿੱਚ ਨਹੀਂ ਵੜਨ ਦਿੰਦੇ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਸ਼ਮਣ ਜਿਹੜੀ ਫੌਜ ਹੈ ਉਹ ਸਾਡੇ ਗੜ੍ਹੀ ਸਾਹਿਬ ਦੇ ਅੰਦਰ ਆਵੇ ਤੋਂ ਪਹਿਲਾਂ ਸਾਨੂੰ ਬਾਹਰ ਜਾ ਕੇ ਮੁਕਾਬਲਾ ਕਰਨਾ ਚਾਹੀਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਫਿਰ ਜਿਹੜੇ ਜਥੇ ਸੀ ਪੰਜ ਪੰਜ ਸਿੰਘਾਂ ਦੇ, ਉਹ ਬਣਾ ਕੇ ਜਥੇ ਬਾਹਰ ਤੋਰਨੇ ਸ਼ੁਰੂ ਕੀਤੇ। ਜਦੋਂ ਦੋ ਸਿੰਘਾਂ ਦੇ ਜਥੇ ਜਿਹੜੇ ਉਹ ਸ਼ਹੀਦ ਹੋ ਗਏ ਤੇ ਫਿਰ ਤੀਸਰੇ ਜਥੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਣੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਉਹ ਵੀ ਸਾਹਮਣੇ ਆਏ।
ਅਜੀਤ ਸਿੰਘ।
ਉਹਨਾਂ ਨੇ ਵੀ ਫਿਰ ਮੈਦਾਨੇ ਜੰਗ ਵਿੱਚ ਜਾ ਕੇ ਆਪਣੇ ਜੌਹਰ ਵਿਖਾਏ ਤੇ ਬਹੁਤਿਆਂ ਦੇ ਨਾਲ ਥੋੜਿਆਂ ਦਾ ਕੋਈ ਮੁਕਾਬਲਾ ਨਹੀਂ ਹੁੰਦਾ।
ਅਸੀਂ ਜਾਣ ਸਕਦੇ ਹਾਂ ਕੀ ਉਹਨਾਂ ਦੀ ਉਮਰ ਹੋਣੀ ਉਸ ਸਮੇਂ?
ਉਸ ਵਕਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦੀ ਉਮਰ ਪੌਣੇ ਅਠਾਰਾਂ ਸਾਲ ਦੀ ਉਮਰ, ਪੌਣੇ ਅਠਾਰਾਂ ਸਾਲ ਦੀ ਉਮਰ, ਸਾਢੇ ਸਤਾਰਾਂ ਸਾਲ ਤੋਂ ਥੋੜਾ ਜਿਹਾ ਉੱਤੇ, ਪੌਣੇ ਅਠਾਰਾਂ ਸਾਲ ਦੀ ਉਮਰ ਸੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਵਿੱਚ ਗਏ।
ਪੌਣੇ ਅਠਾਰਾਂ ਸਾਲ ਦੀ।
ਬਹੁਤਿਆਂ ਦੇ ਨਾਲ ਥੋੜਿਆਂ ਦਾ ਕੋਈ ਮੁਕਾਬਲਾ ਨਹੀਂ ਹੁੰਦਾ। ਇੱਕ ਪਾਸੇ ਚਾਲੀ ਸਿੱਖ ਬੈਠੇ, ਇੱਕ ਪਾਸੇ ਦਸ ਲੱਖ ਦੀਆਂ ਫੌਜਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਜ਼ਫਰਨਾਮੇ ਵਿੱਚ ਔਰੰਗਜ਼ੇਬ ਨੂੰ ਕਹਿੰਦੇ, ਬਾਦਸ਼ਾਹ ਔਰੰਗਜ਼ੇਬ, ਅਸਲ ਵਿੱਚ ਤੇਰੇ ਵਰਗੇ ਬਾਦਸ਼ਾਹ ਨੂੰ ਤੇ ਔਰੰਗਜ਼ੇਬ ਨੂੰ ਤੇ ਬਾਦਸ਼ਾਹ ਕਹਿਣੇ ਨਹੀਂ ਚਾਹੀਦੇ, ਕਿਉਂਕਿ ਤੈਨੂੰ ਗੁਰੂ ਗੋਬਿੰਦ ਸਿੰਘ ਦਾ ਖੌਫ ਕਿੰਨਾ ਸੀ ਇਸ ਗੱਲ ਤੋਂ ਪਤਾ ਲੱਗਦਾ ਕਿ ਤੈਨੂੰ ਪੱਕੀ ਖਬਰ ਸੀ ਕਿ ਗੁਰੂ ਗੋਬਿੰਦ ਸਿੰਘ ਮਹਿਜ਼ ਚਾਲੀ ਪੰਤਾਲੀ ਸਿੱਖਾਂ ਦੇ ਨਾਲ chamkaur sahib ਦੀ ਗੜੀ 'ਚ ਬੈਠਾ।
ਹਾਂਜੀ।
ਤੂੰ ਸਾਨੂੰ ਫੜਨ ਵਾਸਤੇ ਸਾਡੇ ਤੋਂ ਦੁੱਗਣੇ ਅੱਸੀ ਬੰਦੇ ਭੇਜ ਦਿੰਦਾ, ਸੌ ਬੰਦੇ, ਹਜ਼ਾਰ, ਪੰਜ ਸੌ, ਦਸ ਹਜ਼ਾਰ, ਲੱਖ ਬੰਦਾ ਭੇਜ ਦਿੰਦਾ, ਲੇਕਿਨ ਤੈਨੂੰ ਗੁਰੂ ਗੋਬਿੰਦ ਸਿੰਘ ਤੋਂ ਕਿੰਨਾ ਖੌਫ ਹੋਏਗਾ ਕਿ ਚਾਲੀ ਸਿੱਖਾਂ ਨੂੰ ਫੜਨ ਵਾਸਤੇ ਘੇਰਾ ਦਸ ਲੱਖ ਦਾ ਪਵਾ ਰਿਹਾ ਤੂੰ। ਸੋਚ ਕੇ ਵੇਖੋ, ਬਾਦਸ਼ਾਹ ਗੁਰੂ ਗੋਬਿੰਦ ਸਿੰਘ ਤੋਂ ਕਿੰਨਾ ਡਰਦਾ ਹੋਏਗਾ ਕਿ ਚਾਲੀ ਪੰਤਾਲੀ ਸਿੱਖਾਂ ਨੂੰ ਫੜਨ ਵਾਸਤੇ ਦਸ ਲੱਖ ਫੌਜਾਂ ਦੇ ਘੇਰੇ ਪਵਾ ਰਿਹਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਹਨਾਂ ਤੋਂ ਬਾਅਦ ਛੋਟਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਉਹ ਵੀ ਸਾਹਮਣੇ ਆਏ ਤੇ ਜਦੋਂ ਮੈਦਾਨੇ ਜੰਗ ਵਿੱਚ ਚੱਲੇ ਨਾ, ਤੇ ਬਾਬਾ ਜੁਝਾਰ ਸਿੰਘ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ ਕਿ ਸੱਚੇ ਪਾਤਸ਼ਾਹ, ਹਰੇਕ ਮਾਂ ਪਿਓ ਦੀ ਬੱਚਿਆਂ ਤੋਂ ਕੋਈ ਨਾ ਕੋਈ ਇੱਕ ਆਸ ਹੁੰਦੀ ਹੈ ਕਿ ਸਾਡੇ ਬੱਚੇ ਆਹ ਕੰਮ ਕਰਨਗੇ, ਤੇ ਅਸੀਂ ਚਾਰ ਭਰਾ ਸੀ, ਚਾਰਾਂ ਦੇ ਵਿੱਚੋਂ ਇੱਕ ਤੁਹਾਡੀਆਂ ਅੱਖਾਂ ਸਾਹਮਣੇ ਸ਼ਹੀਦ ਹੋ ਗਿਆ, ਦੋ ਦਾ ਪਤਾ ਕੋਈ ਨਹੀਂ ਵੀ ਉਹ ਇਸ ਟਾਈਮ ਜੀਂਦੇ ਨੇ ਕਿ ਸ਼ਹੀਦ ਹੋ ਗਏ, ਤੇ ਚਾਰਾਂ ਦੇ ਵਿੱਚੋਂ ਮੈਂ ਇਕੱਲਾ ਰਹਿ ਗਿਆ, ਜੇ ਤੁਹਾਡੀ ਕੋਈ ਆਸ ਹੈ ਤਾਂ ਮੈਂ ਪੂਰੀ ਕਰ ਸਕਦਾ।
ਹਾਂਜੀ। ਹੂੰ। ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਦੋਂ ਜਿਹੜੇ ਸ਼ਬਦ ਵਰਤੇ ਉਹ ਅੱਲਾ ਯਾਰ ਖਾਂ ਜੋਗੀ ਨੇ ਲਿਖੇ ਕਿ ਖਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੇ, ਇਸ ਆਗ ਸੇ ਬਰਸ਼ੀ ਤੁਮੇਂ ਖਾਤੇ ਹੋਏ ਦੇਖੇ। ਮੇਰੀ ਖਾਹਿਸ਼ ਇਹ ਆ ਕਿ ਮੈਂ ਇਹ ਨਹੀਂ ਚਾਹੁੰਦਾ ਕਿ ਤੂੰ ਕਾਇਰਾਂ ਵਾਂਗੂ ਮੈਦਾਨੇ ਜੰਗ ਵਿੱਚੋਂ ਭੱਜੇ, ਮੇਰੀ ਖਾਹਿਸ਼ ਇਹ ਆ ਕਿ ਜਿਵੇਂ ਤੇਰਾ ਵੱਡਾ ਭਰਾ ਸ਼ਹੀਦ ਹੋ ਗਿਆ ਨਾ, ਉਵੇਂ ਬਰਸ਼ੀਆਂ ਖਾ ਕੇ, ਬਰਸ਼ੀਆਂ ਮਾਰ ਕੇ ਮੈਦਾਨੇ ਜੰਗ ਵਿੱਚ ਸ਼ਹੀਦ ਹੋਵੇਂ।
ਸ਼ਹੀਦ ਹੋ ਗਏ।
ਫਿਰ ਬਾਬਾ ਜੁਝਾਰ ਸਿੰਘ ਸਾਹਿਬ ਜੀ ਮੈਦਾਨੇ ਜੰਗ ਵਿੱਚ ਗਏ ਤੇ ਜਾ ਕੇ ਉੱਥੇ ਲੜਦਿਆਂ ਹੋਇਆਂ ਮੈਦਾਨੇ ਜੰਗ ਵਿੱਚ ਜਾਮੇ ਸ਼ਹਾਦਤ ਪ੍ਰਾਪਤ ਕੀਤਾ, ਸ਼ਹੀਦ ਹੋਏ।
ਉਹਨਾਂ ਦੀ ਕੀ ਉਮਰ ਸੀ ਤਾਂ?
ਉਸ ਵਕਤ ਪੌਣੇ ਪੰਦਰਾਂ ਸਾਲ ਦੀ ਉਮਰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਦੀ ਉਮਰ ਪੌਣੇ ਪੰਦਰਾਂ ਸਾਲ ਦੀ ਉਮਰ।
ਪੌਣੇ ਪੰਦਰਾਂ ਸਾਲ।
ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਤਿੰਨ ਪਿਆਰੇ ਸਾਹਿਬਾਨ ਸ਼ਹੀਦ ਹੋ ਗਏ।
ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉੱਠ ਕੇ ਮੈਦਾਨੇ ਜੰਗ ਨੂੰ ਜਾਣ ਲੱਗੇ। ਜਿਹੜੇ ਬਾਕੀ ਸਿੱਖ ਸੀ ਨਾ ਸਾਰੇ, ਇੱਕਦਮ ਖਾਸ ਕਰਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਵਰਗੇ, ਭਾਈ ਮਾਨ ਸਿੰਘ ਜੀ ਵਰਗੇ, ਉਹ ਮਹਾਰਾਜ ਦੇ ਸਾਹਮਣੇ ਖਲੋ ਗਏ ਤੇ ਆਖਣ ਲੱਗੇ, ਸੱਚੇ ਪਾਤਸ਼ਾਹ, ਸਾਡੀ ਇੱਕ ਬੇਨਤੀ ਆ ਕਿ ਤੁਸੀਂ chamkaur sahib ਦੀ ਗੜੀ ਨੂੰ ਛੱਡ ਕੇ ਚਲੇ ਜਾਓ। ਤੇ ਜਦੋਂ ਇੰਨੀ ਗੱਲ ਮਹਾਰਾਜ ਨੇ ਸੁਣੀ ਤੇ ਗੁਰੂ ਗੋਬਿੰਦ ਸਿੰਘ ਇੱਕਦਮ ਬੀਰ ਰਸ ਵਿੱਚ ਆ ਗਏ ਤੇ ਬੀਰ ਰਸ ਵਿੱਚ ਆ ਕੇ ਆਖਣ ਲੱਗੇ ਵੀ ਕਿਹੜਾ ਸਿੱਖ ਇੰਨੀ ਗੱਲ ਕਹਿ ਰਿਹਾ ਮੈਂ ਚਮਕੌਰ ਦੀ ਗੜੀ ਨੂੰ ਛੱਡ ਕੇ ਚਲਾ ਜਾਵਾਂ, ਜਿੱਥੇ ਮੇਰੇ ਸਾਹਿਬਜ਼ਾਦੇ, ਜਿੱਥੇ ਮੇਰੇ ਪ੍ਰਾਣਾਂ ਤੋਂ ਪਿਆਰੇ ਸਿੱਖ ਸ਼ਹੀਦ ਹੋਏ, ਮੇਰੇ ਪਿਆਰੇ ਸਾਹਿਬਾਨ ਤਿੰਨ ਸ਼ਹੀਦ ਹੋ ਗਏ, ਮੈਂ chamkaur sahib ਦੀ ਗੜੀ ਨੂੰ ਛੱਡ ਕੇ ਕਿਵੇਂ ਜਾਵਾਂ? ਉਦੋਂ ਗੁਰੂ ਕੇ ਸਿੱਖਾਂ ਨੇ ਆਖਿਆ ਕਿ ਸੱਚੇ ਪਾਤਸ਼ਾਹ, ਉਹਦਾ ਕਾਰਨ ਇਹ ਆ ਕਿ ਅਸੀਂ ਲੜਾਂਗੇ, ਮਰਦੇ ਆ ਅੰਤ ਤੀਕਰ, ਐ ਪਰ ਪਾਤਸ਼ਾਹ ਤੁਸੀਂ ਤਿਆਰ ਹੋ ਜਾਓ, ਇੱਥੋਂ ਨਿਕਲ ਜਾਓ ਨੀਲੇ ਤੇ ਲੱਤ ਦੇ ਕੇ ਤੇ ਲੋ ਲੱਗਦਿਆਂ ਜੰਗਲੋਂ ਪਾਰ ਹੋ ਜਾਓ। ਗੁਰੂ ਕੇ ਸਿੱਖਾਂ ਨੇ ਜਿਹੜੀ ਬੇਨਤੀ ਕੀਤੀ ਨਾ, ਉਹਦਾ ਕਾਰਨ ਇਹ ਸੀ, ਗੁਰੂ ਕੇ ਸਿੱਖ ਆਖਣ ਲੱਗੇ, ਸੱਚੇ ਪਾਤਸ਼ਾਹ, ਸਾਡੇ ਜਿਹੇ ਤੇ ਲੱਖਾਂ ਪੈਦਾ ਕਰੇਗਾ ਤੂੰ, ਪਰ ਪਾਸਾ ਅਸਾਂ ਕੋਈ ਜਗਤ ਦਾ ਥੰਮਣਾ ਨਹੀਂ, ਪਰ ਜੇ ਤੂੰ ਨਾ ਰਿਹਾ ਦਸ਼ਮੇਸ਼ ਦੋਲੇ ਤੇ ਗੋਬਿੰਦ ਸਿੰਘ ਕੋਈ ਮੁੜ ਕੇ ਜੰਮਣਾ ਨਹੀਂ। ਤੁਸੀਂ ਇੱਥੋਂ ਨਿਕਲ ਜਾਓਗੇ, ਸਾਡੇ ਵਰਗੇ ਹਜ਼ਾਰਾਂ ਸਿੱਖ ਬਣ ਸਕਦੇ, ਲੇਕਿਨ ਹਜ਼ਾਰਾਂ ਸਿੱਖ ਮਿਲ ਕੇ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ।
ਨਹੀਂ ਬਣਨਾ।
ਤੁਸੀਂ ਇੱਥੋਂ ਚਲੇ ਜਾਓਗੇ, ਕੌਮ ਤੇ ਦੁਬਾਰਾ ਸਟੈਬਲਿਸ਼ ਹੋ ਸਕਦੀ, ਡਿਵੈਲਪਮੈਂਟ ਹੋ ਸਕਦਾ ਕੌਮ ਵਿੱਚ, ਤੁਸੀਂ ਚਲੇ ਜਾਓ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਮੰਨੇ, ਫਿਰ ਇੱਥੇ ਜਿਹੜੇ ਪੰਜ ਸਿੱਖ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਗਤ ਸਿੰਘ ਜੀ, ਉਹਨਾਂ ਸਾਰਿਆਂ ਨੇ ਮਿਲ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫਿਰ ਪੰਜ ਪਿਆਰਿਆਂ ਦੇ ਹੁਕਮ ਰੂਪ ਵਿੱਚ ਆ ਕੇ ਹੁਕਮ ਕੀਤਾ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਆਪਣੇ ਪੰਥ ਦੀ, ਆਪਣੇ ਗੁਰੂ ਦੀ ਗੱਲ ਨਹੀਂ ਮੋੜਦੇ। ਤੇ ਪੰਜ ਪਿਆਰਿਆਂ ਨੇ ਜਦੋਂ ਹੁਕਮ ਕੀਤਾ ਤੇ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਠੇ, ਆਪਣੇ ਪੰਥ ਦੇ ਅੱਗੇ, ਪੰਜ ਪਿਆਰਿਆਂ ਦੇ ਅੱਗੇ ਹੱਥ ਜੋੜ ਕੇ ਆਖਣ ਲੱਗੇ ਕਿ ਗੁਰੂ ਖਾਲਸਾ ਜੀ, ਤੁਹਾਡਾ ਹੁਕਮ ਸਿਰ ਮੱਥੇ, ਮੈਂ ਚਮਕੌਰ ਦੀ ਗੜੀ ਨੂੰ ਛੱਡ ਕੇ ਚਲਾ ਜਾਵਾਂ, ਲੇਕਿਨ ਮੇਰੀ ਬੇਨਤੀ ਇੱਕ ਹੈ ਕਿ ਮੈਂ ਮੇਰੀ ਬੇਨਤੀ ਨੂੰ ਪ੍ਰਵਾਨ ਕਰੋ। ਤੁਹਾਡਾ ਹੁਕਮ ਮੈਂ ਮੰਨ ਲੈਣਾ, ਮੇਰੀ ਬੇਨਤੀ ਤੁਸੀਂ ਪ੍ਰਵਾਨ ਕਰ ਲਓ ਕਿ ਮੈਂ chamkaur sahib ਦੀ ਗੜੀ ਨੂੰ ਕਾਇਰਾਂ ਵਾਂਗ ਛੱਡ ਕੇ ਨਹੀਂ ਜਾਣਾ ਚਾਹੁੰਦਾ, ਮੈਂ ਤਾੜੀ ਤੇ ਤਾੜੀ ਮਾਰ ਕੇ ਨਿਕਲਣਾ ਚਾਹੁੰਦਾ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਫਿਰ ਇੱਥੋਂ ਆਪਣਾ ਜਿਹੜਾ ਕਲਗੀ ਤੋੜਾ ਜਿਹੜਾ ਸੀ ਨਾ, ਉਹ ਬਾਬਾ ਸੰਗਤ ਸਿੰਘ ਸਾਹਿਬ ਜੀ ਨੂੰ ਉਹਨਾਂ ਨੂੰ ਥਾਪ ਕਰਕੇ, ਕਿਉਂਕਿ ਬਾਬਾ ਸੰਗਤ ਸਿੰਘ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਚਿਹਰਾ ਮੋਹਰਾ ਸੀ ਨਾ, ਉਹ ਚਿਹਰਾ ਵੀ ਉਹਨਾਂ ਦੇ ਨਾਲ ਬਿਲਕੁਲ ਮੈਚ ਕਰਦਾ ਸੀ, ਉਹਨਾਂ ਦੀ ਉਮਰ ਵੀ ਜਿਹੜੀ ਉਹ ਹਮ ਉਮਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਅੱਛਾ।
ਇੱਕ ਨੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਪਹਿਰਾਵਾ, ਆਪਣੀ ਕਲਗੀ ਭਾਈ ਸੰਗਤ ਸਿੰਘ ਜੀ ਨੂੰ ਦੇ ਕਰਕੇ ਉਹਨਾਂ ਨੂੰ ਉੱਚੀ ਥਾਂ ਤੇ ਬਿਠਾਇਆ ਔਰ ਇੱਕ ਸਿੱਖ ਨੂੰ ਨਗਾਰੇ ਤੇ ਲਾਇਆ ਕਿ ਤੁਸੀਂ ਨਗਾਰਾ ਵਜਾਉਂਦੇ ਰਹਿਣਾ। ਲੋ ਦੇ ਵਿੱਚ ਭਾਈ ਸੰਗਤ ਸਿੰਘ ਜੀ ਬੈਠੇ ਤਾਂ ਕਿ ਦੁਸ਼ਮਣ ਫੌਜਾਂ ਦੂਰੋਂ ਇਹ ਸੋਚਣ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਪਰ ਬੈਠੇ। ਇੱਕ ਨੀਤੀ ਸੀ ਉੱਥੋਂ ਨਿਕਲਣ ਦੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਫਿਰ ਇੱਥੋਂ ਜਦੋਂ ਨਿਕਲੇ ਤੇ ਚੱਲਦਿਆਂ ਚੱਲਦਿਆਂ ਜਿੱਥੇ ਅੱਜ ਗੁਰਦੁਆਰਾ ਤਾੜੀ ਸਾਹਿਬ ਸੁਸ਼ੋਭਿਤ ਆ, ਉੱਥੇ ਅੱਜ ਤੇ ਆਪਾਂ ਨੂੰ ਥੋੜੀ ਡਿਸਟੈਂਸ ਜ਼ਿਆਦਾ ਲੱਗਦੀ, ਉਦੋਂ ਡਿਸਟੈਂਸ ਨਹੀਂ ਸੀ ਇੰਨੀ, ਕਿਉਂਕਿ ਅੱਜ ਵਰਗੀ ਆਬਾਦੀ ਨਹੀਂ, ਇਲਾਕਾ ਹੁਣ ਤੇ ਬਿਲਕੁਲ ਵਧੀਆ ਜਿਹੜਾ ਉਹ ਡਿਵੈਲਪ ਹੋ ਗਿਆ, ਉਦੋਂ ਇਸ ਤਰ੍ਹਾਂ ਨਹੀਂ ਸੀ।
ਹਾਂਜੀ। ਹੂੰ
ਫੌਜਾਂ ਵੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਤਾੜੀ ਤੇ ਤਾੜੀ ਮਾਰ ਕੇ ਆਖਿਆ ਕਿ ਪੀਰ ਏ ਹਿੰਦ ਮੇ ਰਵਦ ਗੁਰੂ ਗੋਬਿੰਦ ਸਿੰਘ ਜਾਵਤ, ਕਿ ਹਿੰਦ ਦਾ ਪੀਰ ਗੁਰੂ ਗੋਬਿੰਦ ਸਿੰਘ ਜਾ ਰਿਹਾ, ਜੇ ਕਿਸੇ 'ਚ ਜੁਰਤ ਹੈ ਤੇ ਕੋਈ ਰਾਹ ਡੱਕ ਦੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੋਂ ਜਾਣ ਲੱਗੇ ਨਾ, ਭਾਵੇਂ ਇੱਕ ਕਵੀ ਦੀ ਆਪਣੀ ਕਲਪਨਾ, ਲੇਕਿਨ ਉਹਦੇ ਸ਼ਬਦ ਬਹੁਤ ਪਿਆਰੇ। ਉਹ ਕਹਿੰਦਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੰਨੀ ਗੱਲ ਕਹੀ ਨਾ ਤਾੜੀ ਤੇ ਤਾੜੀ ਮਾਰ ਕੇ ਕਿ ਗੁਰੂ ਗੋਬਿੰਦ ਸਿੰਘ ਆਪ ਚਮਕੌਰ ਦੀ ਗੜ੍ਹੀ ਛੱਡ ਕੇ ਜਾ ਰਿਹਾ ਤੇ ਕੋਈ ਅੱਗੇ ਹੋ ਕੇ ਰਾਹ ਡੱਕ ਸਕਦਾ। ਜਿਹੜੇ ਵੱਡੇ ਵੱਡੇ ਜਰਨੈਲ ਸੀ, ਉਹ ਇੱਕਦਮ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਸੁਣਦਿਆਂ ਸਾਰ ਪਿੱਛੇ ਨੂੰ ਇੰਨੀ ਤੇਜ਼ੀ ਦੇ ਨਾਲ ਦੌੜੇ। ਉਹਨਾਂ ਨੂੰ ਇਸ ਗੱਲ ਦਾ ਫਿਕਰ ਪੈ ਗਿਆ ਕਿ ਜਿਹਦੀਆਂ ਚਿੜੀਆਂ ਵੀ ਬਾਜਾਂ ਤੋਂ ਹੋਣ ਭਾਰੂ, ਉਹਦੇ ਸਿੰਘਾਂ ਦੀ ਕਿੰਨੀ ਕੁ ਸ਼ਾਨ ਹੋਸੀ, ਤੇ ਸਵਾ ਲੱਖ ਨਾਲ ਕੱਲਾ ਲੜਾਉਣ ਵਾਲਾ ਗੁਰੂ ਗੋਬਿੰਦ ਸਿੰਘ ਖੁਦ ਕਿੰਨਾ ਬਲਵਾਨ ਸੀ।
ਹੂੰ
ਜਿਹਦਾ ਇੱਕ ਇੱਕ ਸਿੱਖ ਸਵਾ ਲੱਖ ਨਾਲ ਲੜ ਜਾਂਦਾ, ਗੁਰੂ ਗੋਬਿੰਦ ਸਿੰਘ ਆਪ ਮੈਦਾਨੇ ਜੰਗ ਵਿੱਚ ਆ ਕੇ ਸਾਡਾ ਕੀ ਬਣੇਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਇੱਥੇ ਤਾੜੀ ਤੇ ਤਾੜੀ ਮਾਰ ਕੇ ਇਸ ਸਥਾਨ ਤੋਂ ਫਿਰ ਅੱਗੇ ਨਿਕਲੇ ਤੇ ਜਿਸ ਅਸਥਾਨ ਤੇ ਸਾਹਿਬਜ਼ਾਦੇ ਸ਼ਹੀਦ ਹੋਏ, ਜੰਗ ਹੋਇਆ, ਜਿਸ ਸਥਾਨ ਤੇ ਪਿਆਰੇ ਸਾਹਿਬਾਨ ਸ਼ਹੀਦ ਹੋਏ, ਜਿੱਥੇ ਗੁਰੂ ਕੇ ਸਿੱਖ ਸ਼ਹੀਦ ਹੋਏ, ਫਿਰ ਉਹਨਾਂ ਸਾਰੇ ਸਿੱਖਾਂ ਦਾ ਜਿਸ ਅਸਥਾਨ ਤੇ ਸੰਸਕਾਰ ਕੀਤਾ ਗਿਆ। ਅੱਜ ਆਪਾਂ ਗੁਰਦੁਆਰਾ ਕਤਲਗੜ੍ਹ ਸਾਹਿਬ ਥੱਲੇ ਵੇਖਦੇ ਹਾਂ।
ਹਾਂਜੀ।
ਗੁਰਦੁਆਰਾ ਕਤਲਗੜ੍ਹ ਸਾਹਿਬ ਦੇ ਅੰਦਰ ਐਂਟਰ ਕਰਕੇ ਜਿੱਥੇ ਅੱਜ ਥੜਾ ਸਾਹਿਬ ਬਣਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਸਾਹਿਬ ਉਸ ਸਥਾਨ ਤੇ ਸੁਸ਼ੋਭਿਤ ਆ। ਔਰ ਜਿੱਥੇ ਮਹਾਰਾਜ ਜੀ ਦੀ ਪਾਲਕੀ ਆ, ਉੱਥੇ ਤਿੰਨ ਪਿਆਰੇ ਸਾਹਿਬਾਨਾਂ ਦਾ, ਤਕਰੀਬਨ ਚਾਲੀ ਬਿਆਲੀ ਸਿੱਖਾਂ ਦਾ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਿਹੜੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਉਹਨਾਂ ਦਾ ਸੰਸਕਾਰ ਉਸ ਸਥਾਨ ਤੇ ਕੀਤਾ ਗਿਆ ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਸਾਹਿਬ ਸੁਸ਼ੋਭਿਤ ਹੈ।
ਸੰਸਕਾਰ।
ਇਹ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆ। ਇੱਥੋਂ ਦੀ ਸਾਰੀ ਦੇਖ ਰੇਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬੱਤ ਸੰਗਤਾਂ ਦੇ ਬੜੇ ਸਹਿਯੋਗ ਦੇ ਨਾਲ ਇੱਥੋਂ ਦੀਆਂ ਸੇਵਾਵਾਂ ਨਿਭਾ ਰਹੀ ਹੈ।
ਤੇ ਅਸੀਂ ਉਹ ਦੇਖ ਸਕਦੇ ਹਾਂ ਥਾਵਾਂ ਸਾਰੀਆਂ।
ਹਾਂਜੀ, ਉਹ ਸਾਰੀਆਂ ਸਥਾਨਾਂ ਤੁਸੀਂ ਆਪ ਵੀ ਵੇਖ ਸਕਦੇ ਹੋ ਆਪਣੇ ਚੈਨਲ ਕੈਮਰੇ ਦੇ ਮਾਧਿਅਮ ਦੇ ਰਾਹੀਂ। ਸੰਗਤਾਂ ਨੂੰ ਵੀ ਜਿਹੜੀਆਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਇੱਥੋਂ ਤੱਕ ਨਹੀਂ ਪਹੁੰਚ ਸਕਦੀਆਂ, ਲੇਕਿਨ ਹਰੇਕ ਸਿੱਖ ਦੀ ਮਨ ਦੀ ਭਾਵਨਾ ਹੁੰਦੀ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਏ, ਸਾਹਿਬਜ਼ਾਦੇ ਸ਼ਹੀਦ ਹੋਏ, ਉੱਥੋਂ ਦੇ ਅਸੀਂ ਜਿਹੜੇ ਉਹ ਦਰਸ਼ਨ ਦੀਦਾਰ ਕਰੀਏ।
ਹਾਂਜੀ।
ਸਾਰੀਆਂ ਸੰਗਤਾਂ ਨੂੰ ਵੀ ਦਰਸ਼ਨ ਦੀਦਾਰ ਕਰਾਓ ਤੇ ਆਪ ਵੀ ਉਹਨਾਂ ਅਸਥਾਨਾਂ ਦੇ ਦਰਸ਼ਨ ਕਰਕੇ ਜਾਓ। ਇਹ ਇਸ chamkaur sahib ਦੀ ਗੜ੍ਹੀ ਸਾਹਿਬ ਦਾ, ਗੁਰਦੁਆਰਾ ਕਤਲਗੜ੍ਹ ਸਾਹਿਬ ਦਾ ਔਰ ਜਿਹੜਾ ਗੁਰਦੁਆਰਾ ਤਾੜੀ ਸਾਹਿਬ, ਉਹਦਾ ਇਤਿਹਾਸ ਹੈ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਮੇਰਾ ਰਾਖਾ ਸਭਨੀ ਥਾਈ, ਤਾ ਭਉ ਕੇਹਾ ਕਾੜਾ ਦਿਓ।
ਆਪਾਂ ਹੁਣ ਉਸ ਅਸਥਾਨ ਤੇ ਇਸ ਵਕਤ ਖੜੇ ਹਾਂ, Gurudwara Katalgarh Sahib ਸ਼੍ਰੀ chamkaur sahib, ਜਿਸ ਅਸਥਾਨ ਤੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਔਰ ਉਹਨਾਂ ਦੇ ਪੰਜ ਪਿਆਰੇ ਸਾਹਿਬਾਨਾਂ ਦੇ ਵਿੱਚੋਂ ਤਿੰਨ ਪਿਆਰੇ ਸਾਹਿਬਾਨ ਤੇ ਚਾਲੀ ਬਤਾਲੀ ਸਿੱਖਾਂ ਦੇ ਇਸ ਅਸਥਾਨ ਤੇ ਜਿਹੜੇ ਅ, ਸੰਸਕਾਰ ਕੀਤੇ ਗਏ, ਉਹਨਾਂ ਦੇ ਸਰੀਰ ਦੀ ਸੰਭਾਲ ਕੀਤੀ ਗਈ। ਔਰ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਵੀ ਜਿਸ ਸਥਾਨ ਤੇ ਸੰਸਕਾਰ ਕੀਤਾ ਗਿਆ ਸਾਹਿਬਜ਼ਾਦਿਆਂ ਦਾ, ਪਿਆਰੇ ਸਾਹਿਬਾਨਾਂ ਦਾ, ਸਿੱਖਾਂ ਦਾ, ਉੱਥੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਲਕੀ ਸਾਹਿਬ ਸੁਸ਼ੋਭਿਤ ਆ। ਤੁਸੀਂ ਬੜੀ ਦੂਰ ਤੋਂ ਚੱਲ ਕੇ ਆਏ ਹੋ, ਇਸ ਸਥਾਨ ਤੇ ਆਪ ਵੀ ਦਰਸ਼ਨ ਕਰੋ ਤੇ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਦੂਰ ਦੁਰਾਡੇ ਬੈਠੀਆਂ ਨਹੀਂ ਆ ਸਕਦੀਆਂ, ਇਹਨਾਂ ਧਾਰਮਿਕ ਸਥਾਨਾਂ ਦੇ ਜ਼ਰੂਰ ਉਹਨਾਂ ਨੂੰ ਦਰਸ਼ਨ ਦੀਦਾਰ ਕਰਾਓ। ਤੇ ਸੰਗਤਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਜਦੋਂ ਵੀ ਆਪ ਜੀ ਪੰਜਾਬ ਆਓ, ਇਹਨਾਂ ਮਹਾਨ ਸ਼ਹੀਦਾਂ ਦੀ ਮੁਕੱਦਸ ਧਰਤੀ ਦੇ ਉੱਤੇ ਆ ਕੇ ਜ਼ਰੂਰ ਨਤਮਸਤਕ ਹੋਵੋ, ਆਪਣਾ ਜੀਵਨ ਸਫਲਾ ਕਰੋ ਜੀ। ਬਸ ਇੰਨੇ ਸ਼ਬਦ ਮੈਂ ਆਪ ਜੀ ਨੂੰ ਕਹੂੰਗਾ।
ਗਿਆਨੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਲਈ ਜੁੜਨ ਦੇ ਲਈ। ਤੇ ਜਦ ਤੁਸੀਂ ਇਤਿਹਾਸ ਦੇ ਬਾਰੇ ਸਾਨੂੰ ਦੱਸ ਰਹੇ ਸੀ, ਮੈਂ ਕਹਿ ਸਕਦਾ ਕਿ ਮੇਰਾ ਵੀ ਤੇ ਇਹਨਾਂ ਦਾ ਵੀ ਰੋਮ ਰੋਮ ਖੜਾ ਹੋ ਗਿਆ।
ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਹਾਂ।
ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਅਸੀਂ।
ਮਿਹਰਬਾਨੀ ਸਾਹਿਬ। ਠੀਕ ਹੈ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ।
ਇਹ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ ਵਿੱਚ ਸੁਸ਼ੋਭਿਤ ਅ, ਬਾਉਲੀ ਸਾਹਿਬ।
ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਝ ਬਿਨ ਦੂਜਾ ਅਵਰ ਨ ਕੋਈ।